ਦੇਖੋ ਜਿਹੜਾ ਡੀਸੀ ਦਫਤਰ ਆਪਣਾ ਮੋਰਚਾ ਚੱਲਣਾ ਸੀਗਾ ਦੋ ਦਿਨ ਉਹ ਤੁਹਾਨੂੰ ਪਤਾ ਮੋਰਚਾ ਲੱਗ ਚੁੱਕਾ ਵਾ ਇੱਕ ਤਾਂ ਸਾਡਾ ਮਸਲਾ ਹੈਗਾ ਵੀ ਜਿਹੜੇ ਸ਼ਹੀਦ ਹੋਏ ਆ ਅੰਦੋਲਨਾਂ ਚ ਸਾਡੇ ਕਿਸਾਨ ਮਜ਼ਦੂਰ ਉਹਨਾਂ ਤੇ ਭਗਵੰਤਮਾਨ ਜੀ ਨੇ ਬਹੁਤ ਵਾਰੀ ਬੋਲ ਕੇ ਵੀ ਸ਼ਹੀਦਾਂ ਨੂੰ ਮਾਪਦਾਂ ਨੌਕਰੀਆਂ ਤਾਂ ਕਿ ਕਹਿ ਲੋ ਵੀ ਰੋਟੀਆਂ ਸਿੱਖੀਆਂ ਪਰ ਅਜੇ ਤੱਕ ਮਾਪਦਾਂ ਤੇ ਜ਼ਖਮੀਆਂ ਨੂੰ ਕੁਝ ਮਿਲਿਆ ਨਹੀਂ ਹੈਗਾ ਨੌਕਰੀਆਂ ਨਹੀਂ ਮਿਲੀਆਂ ਅੱਗੇ ਸਾਰਾ ਕੁਝ ਹੈਗਾ ਦੂਜਾ ਹੈਗਾ ਵੀ ਪਰਾਲੀ ਵਾਲੇ ਮੁੱਦੇ ਨੂੰ ਲੈ ਕੇ ਸਾਨੂੰ ਸਪੈਸ਼ਲ ਟਾਰਗੇਟ ਕੀਤਾ ਜਾ ਰਿਹਾ ਤੋ ਪਰਾਲੀ ਦਾ ਕੋ ਠੋਸ ਹੱਲ ਅਸੀਂ ਕਰਾਉਣ ਵਾਸਤੇ ਅੱਜ ਦਾ ਡੀਸੀ ਦਫਤਰ ਮੋਰਚਾ ਲਾਇਆ ਹੈਗਾ ਤੀਜਾ ਤੁਹਾਨੂੰ ਪਤਾ ਡੀਏਪੀ ਦਾ ਸਾਰੇ ਸਿੰਪਲ ਜਿਹੜੇ ਸੀ ਉਹ ਫੇਲ ਹੋਏ ਹੋਗੇ ਤੋ ਸਿੰਪਲ ਫੇਲ ਹੋਏ ਉਹਨਾਂ ਖਿਲਾਫ ਕੀ ਕਾਰਵਾਈ ਹੋਏ ਗਾਂ ਸੀਜ਼ਨ ਆ ਗਿਆ ਕਣਕ ਦਾ ਹੁਣ ਡੀਏਪੀ ਸਾਨੂੰ ਮਿਲੂਗੀ ਇਹਦੇ ਬਾਰੇ ਵੀ ਅਸੀਂ ਆਏ ਇੱਕ ਭਾਰਤ ਮਾਲਾ ਯੋਜਨਾ ਤਹਿਤ ਪੂਰੇ ਦੇਸ਼ ਵਿੱਚ ਤੇ ਪੰਜਾਬ ਵਿੱਚ ਸੜਕਾਂ ਨਿਕਲ ਰਹਿ ਗਈਆਂ ਤੇ ਸੜਕਾਂ ਦਾ ਜੋਗ ਮਾਪਜਾ ਦਿੱਤੇ ਮਜ਼ਦੂਰ ਨੂੰ ਨਹੀਂ ਜੋਗ ਮਾਪਜਾ ਮਿਲ ਰਿਹਾ ਦੁਕਾਨਾਂ ਢਾਈਆਂ ਜਾ ਰਹੀਆਂ ਕਿਸਾਨ ਨੂੰ ਨਹੀਂ ਮਿਲਿਆ 2013 ਐਕਟ 20 ਸਾਲਾਂ ਤੱਕ ਮਜ਼ਦੂਰਾਂ ਨੂੰ ਮਾਫੀ ਦੇਣ ਦੀ ਗੱਲ ਕਰਦਾ ਜੇ ਕਿਤੇ ਮਜ਼ਦੂਰਾਂ ਦਾ ਸੜਕ ਦੇ ਨੇੜੇੋਂ ਅਜਾੜਾ ਹੋਵੇ ਉਹ ਐਕਟ ਲਾਗੂ ਕੀਤੇ ਬਗਾਰ ਤੱਕੇ ਨਾ ਪੁਲਿਸ ਰਾਹੀਂ ਜ਼ਮੀਨਾਂ ਤੱਕੇ ਨਾ ਕਬਜ਼ੇ ਕੀਤੇ ਜਾ ਰਹੇ ਹੋ ਕਬਜ਼ੇਰ ਕੌਣ ਹੈ ਵੀ ਜ਼ਬਰਦਸਤੀ ਨਾ ਕਰੋ ਭਾਈ ਇਹ ਠੀਕ ਨਹੀਂ ਹੈਗਾ ਹੋਰ ਲੋਕਲ ਸਾਡੇ ਮੁੱਦੇ ਅਵਾਰਾ ਪਸ਼ੂਆਂ ਦਾ ਹੱਲ ਕਰਾਉਣਾ ਜਿਵੇਂ ਤੁਹਾਨੂੰ ਪਤਾ ਨਸ਼ਿਆਂ ਦੀ ਮਾਰਿਆ ਜਿਵੇਂ ਜਿਹੜੀ ਸਰਕਾਰ ਕਹਿੰਦੀ ਸੀ ਵੀ 4 ਹਫ਼ਤਿਆਂ ਚ ਨਸ਼ੇ ਬੰਦ ਕਰਾ ਦਾਂਗੇ ਹੁਣ ਉਹਨਾਂ ਦੇ ਐਸਐਸਪੀ ਤੇ ਐਸਐਚਓ ਪੂਰੇ ਪੁਲਸ ਵਾਲੇ ਨੱਕੋ ਨੱਕ ਨਸ਼ੇ ਵਿੱਚ ਰਹੇ ਪੈਸੇ ਇਕੱਠੇ ਕਰ ਰਹੇ ਆ ਤੇ ਬਾਰਡਰ ਤੇ ਜਿਵੇਂ ਡਰੋਨ ਆਉਂਦੇ ਤੁਹਾਡੇ ਕੋ ਖਬਰ ਘਟਾ ਜੇ ਤੁਸੀਂ ਇੱਕ ਮੂਵੀ ਕਿਤੇ ਸਾਡੇ ਬੰਦਿਆਂ ਨੂੰ ਉੱਥੇ ਫੜਾਓ ਉਹ ਨਾ ਪਿੰਡਾਂ 'ਚ ਤੇ ਰੋਜ਼ ਤੁਹਾਨੂੰ 10 ਡਰੋਨ ਦਿਖਾ ਲਈਏ ਠੀਕ ਆ ਤੇ ਡਰੋਨਾਂ ਆਉਂਦਿਆਂ ਤਾਂ ਵੀ ਇਹਨਾਂ ਨੂੰ ਪਤਾ ਜਾਂਦਿਆਂ ਤਾਂ ਵੀ ਪਤਾ ਟੰਨਾ ਨਾ ਹੁੰਦੀ ਆ ਤੇ ਕਿਲਵਾਂ 'ਚ ਹੀ ਵੜਦੇ ਆ ਇਹ ਨਸ਼ਾ ਕਦੀ ਨਸ਼ਾ ਬੰਦੀ ਤੇ ਵੀ ਸਵਾਲ ਚੁੱਕਣ ਆਏ ਆ ਵੀ ਨਸ਼ਾ ਬੰਦੀ ਕਿਉਂ ਨਹੀਂ ਹੋ ਰਹੀ ਆ ਕਿਉਂ ਸਰਕਾਰ ਫੇਲ ਹੋ ਰਹੀ ਆ ਤੋਂ ਕੱਲ ਦਾ ਸਾਡਾ ਰੇਲ ਰੋਕੋ ਆ ਅਸੀਂ ਨਹੀਂ ਚਾਹਾਂਗੇ ਤੁਹਾਡੇ ਮਾਦਮਨ ਸਰਕਾਰ ਨੂੰ ਅਪੀਲ ਕਰਦੇ ਆ ਵੀ ਸਾਡੇ ਨਹੀਂ ਤਾਂ ਮਜਬੂਰਨ ਸਾਨੂੰ ਕੱਲ ਰੇਲ ਜਮ ਕਰਨੀ ਪਾਉਗੀ ਔਰ ਜਿੱਥੋਂ ਤੱਕ ਅੱਜ ਮੀਡੀਆ 'ਚ ਕਗਨਨ ਰਾਓ ਜੀ ਦੇ ਬਿਆਨ ਆ ਰਹੇ ਨੇ ਕਗਨਨ ਰਾਓ ਜੋ ਕੁਝ ਬੋਲ ਰਹੀ ਆ ਮੈਨੂੰ ਲੱਗਦਾ ਉਹ ਮਾਨਸਿਕ ਤਣਾਅ ਚਾ ਜਾਂ ਦੂਜੇ ਪਾਸੇ ਭਾਜਪਾ ਦੀ ਇੱਕ ਸਾਜ਼ਿਸ਼ ਆ ਕੱਲਾ ਕਗਨਨ ਜੀ ਨੇ 15-20 MP ਹੈਗੇ ਉਹਨਾਂ ਦੇ ਜਿਹੜੇ ਬੜੇ ਗਿਣੇ ਮੱਥੇ ਢੰਗ ਨਾਲ ਉਹ ਬਿਆਨ ਦਿੰਦੇ ਨੇ ਉਦੋਂ ਬਾਅਦ ਭਾਜਪਾ ਉਸ ਬਿਆਨਾਂ ਤੋਂ ਪਿੱਛੇ हट ਜਾਂਦੀ ਆ ਅਸੀਂ ਪਿਛਲੀ ਵਾਰੀ ਵੀ ਜੇਪੀ ਨੱਡਾ ਜੀ ਨੂੰ ਕਿਹਾ ਸੀ ਜਿਹੜੇ ਪੱਜਪਾ ਦੇ ਪ੍ਰਧਾਨ ਆ ਵੀ ਤੁਹਾਡੀ ਐਮਪੀ ਬਿਆਨ ਦੇ ਰਹੀ ਆ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਉਹੜੇ ਖੇਤੀ ਕਾਨੂੰਨ ਕਹਿੰਦੇ ਦੁਬਾਰਾ ਲਿਆਂਦੇ ਜਾਣ ਉਹਨਾਂ ਦੇ ਪ੍ਰਧਾਨ ਮੰਤਰੀ ਜੀ ਨੇ ਸਵੈਮ ਮਾਫੀ ਮੰਗ ਕੇ ਵਾਪਸ ਲਏ ਸੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵਾਪਸ ਲਏ ਆਪ ਇਹਨਾਂ ਨੇ ਕਿਹਾ ਵੀ ਸਾਥੋਂ ਠੀਕ ਨਹੀਂ ਹੋਇਆ ਪਰ ਉਹਦੀ ਐਮਪੀ ਉਹਦੇ ਹੱਕ ਚ ਬੋਲੇ ਇਹਦੇ ਵਿੱਚ ਸਾਜ਼ਿਸ਼ ਸਾਨੂੰ ਨਜ਼ਰ ਆਉਂਦੀ ਆ ਉਹ ਚਾਹੁੰਦੇ ਨਹੀਂ ਵੀ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਚੱਲਣ ਉਹ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਰੋਲ ਕੇ ਡੀਰੇਲ ਕਰਨਾ ਚਾਹੁੰਦੇ ਆ ਉਹ ਨਹੀਂ ਚਾਹੁੰਦੇ ਵੀ ਹੁਣ ਹਰਿਆਣੇ ਵਿੱਚ ਇਲੈਕਸ਼ਨ ਚੱਲ ਰਹੀ ਆ ਵੀ ਉੱਥੇ ਚਰਚਾ ਹੋ ਜੇ ਵੀ ਸ਼ੁਭਕਰਨ ਨੂੰ ਸ਼ਹੀਦ ਕਿੰਨਾ ਨੇ ਕੀਤਾ ਸਾਨੂੰ ਬਾਰਡਰਾਂ ਤੋਂ ਨੰਗਣ ਤੋਂ ਰੋਕਿਆ ਕਿੰਨਾ ਨੇ ਕਿੰਨਾ ਨੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਨਹੀਂ ਬਣਾਇਆ ਹੈਗਾ ਕਿਹੜੇ 2014 ਦੇ ਵਿੱਚ ਵਾਅਦੇ ਕਰਦੇ ਸੀ ਵੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ਼ ਕਰਾਂਗੇ ਉਹ ਮੁੱਦੇ ਰੋਲਣ ਵਾਸਤੇ ਹੋ ਰਹੇ ਆ ਜਿੱਥੋਂ ਤੱਕ ਅੱਜ ਹੁੱਡਾ ਸਾਹਿਬ ਦਾ ਵੀ ਬਿਆਨ ਮੀਡੀਆ ਚਾਰ ਰਿਹਾ ਵੀ ਸਾਡੀ ਸਰਕਾਰ ਆ ਗਈ ਤੇ ਅਸੀਂ ਰਸਤੇ ਖੋਲ ਕੇ ਦਿੱਲੀ ਜਾਣ ਦੇਾਂਗੇ ਇਹ ਤਾਂ ਜੋ ਕੁਝ ਰਾਹੁਲ ਜੀ ਬੋਲਣ ਦੇ ਆ ਜਿੱਦਨ ਉਹਨਾਂ ਦੀ ਸੱਤਾ ਆਈ ਫਿਰ ਪਤਾ ਲੱਗੂ ਵੀ ਸਾਡੀਆਂ ਗੱਲਾਂ ਪੂਰੀਆਂ ਹੁੰਦੀਆਂ ਕਿ ਨਹੀਂ ਜਾਂ ਜਿੱਦਨ ਹੁੱਡਾ ਸਾਹਿਬ ਦੀ ਹਰਿਆਣੇ ਸਰਕਾਰ ਆਈ ਜੋ ਕੁਝ ਉਹ ਬੋਲ ਰਹੇ ਨੇ ਪਤਾ ਉਦੋਂ ਲੱਗੂ ਜੇ ਕਰਕੇ ਵਿਖਾਉਂਦੇ ਆ ਨਹੀਂ ਤੇ ਸੱਤਾ ਤੋਂ ਬਾਹਰ ਰਹੀਆਂ ਪਾਰਟੀਆਂ ਬਹੁਤ ਕੁਝ ਪਹਿਲਾਂ ਬੋਲਦੀਆਂ ਭਾਜਪਾ ਵੀ 2014 ਤੋਂ ਪਹਿਲਾਂ ਸਾਡੇ ਨਾਲ ਇਕੱਠੇ ਧਰਨੇ ਮਜਾਰੇ ਕਰਦੀ ਹੁੰਦੀ ਸੀ ਤੇ ਇਕੱਠੇ ਸਾਡੇ ਨਾਲ ਵਾਅਦੇ ਕਰਦੇ ਸੀ ਪਰ ਜਦੋਂ ਸੱਤਾ ਚ ਹੁੰਦੀਆਂ ਪਾਰਟੀਆਂ ਫਿਰ ਮੁੱਕਰ ਜਾਂਦੀਆਂ ਨੇ